ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੀ ਕਟਿੰਗ, ਜਿਸ ਦੇ ਗੋਡੇ ਹੁੰਦੇ ਆ ਜਿਹੜੇ ਉਹ ਕੁੰਦਿਆਂ ਦੇ ਨਾਲ ਹੀ ਕੱਟ ਹੁੰਦੇ ਹੈਗੇ ਤੇ ਇੱਕ ਸਿਲਾਈ ਨਾਲ ਜਿਹੜਾ ਗੋਡਾ ਉਹ ਅਟੈਚ ਹੋ ਜਾਂਦਾ। ਉਹਦੀ ਕਟਿੰਗ ਦੇਖੋ ਆਪਾਂ ਕਿਸ ਤਰ੍ਹਾਂ ਕਰਨੀ ਹੁੰਦੀ ਹੈਗੀ। ਇੱਕ ਭੈਣ ਨੇ ਸਪੈਸ਼ਲ ਮੈਸੇਜ ਕਰਿਆ ਸੀ ਇਹ ਸਲਵਾਰ ਦੀ ਕਟਿੰਗ ਵਾਸਤੇ, ਤਾਂਹੀਓ ਆਪਾਂ ਤੁਹਾਨੂੰ ਇਹ ਸਲਵਾਰ ਦੱਸ ਰਹੇ ਹਾਂ ਵੀ ਇਹ ਕੱਟ ਕਿਸ ਤਰ੍ਹਾਂ ਹੁੰਦੀ ਹੈਗੀ, ਜਿਹਦੇ ਇੱਕ ਹੀ ਸਿਲਾਈ ਨਾਲ ਗੋਡੇ ਜਿਹੜੇ ਅਟੈਚ ਹੋ ਜਾਂਦੇ ਹੈਗੇ। ਆਪਾਂ ਕਮੀਜ਼ ਕੱਢ ਲਈ ਤੇ ਇਹ ਆਪਣੇ ਕੋਲੇ ਕੱਪੜਾ ਗਾ ਜਿਹਦੇ ਵਿੱਚ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ। ਆਪਾਂ ਇਹਨੂੰ ਡਬਲ ਫੋਲਡ ਕਰਕੇ ਰੱਖ ਰੱਖਿਆ ਗਾ। ਇਸ ਤਰ੍ਹਾਂ ਖੋਲ ਕੇ ਇਹਨੂੰ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਜਿਹੜੀ ਇਹਦੀ ਕੰਨੀ ਹੈਗੀ ਉਹ ਆਪਾਂ ਲਾਹ ਦਾਂਗੇ ਪਹਿਲਾਂ। ਇਹਨਾਂ ਦੇ ਦੇਖੋ ਕਾਟਨ ਦੇ ਸੂਟਾਂ ਦੀ ਇੱਕ ਸਾਈਡ ਕੰਨੀ ਹੁੰਦੀ ਹੈ, ਇੱਕ ਸਾਈਡ ਨਹੀਂ ਹੁੰਦੀ, ਤਾਂ ਆਪਾਂ ਇਹ ਕੰਨੀ ਆ ਪਹਿਲਾਂ ਜਿਹੜੀ ਇਹਨੂੰ ਕੱਟ ਕਰ ਲੈਣਾ ਗਾ। ਹਾਂਜੀ, ਆਪਾਂ ਇੱਥੋਂ ਦੇਖੋ ਕੰਨੀ ਇਸ ਤਰ੍ਹਾਂ ਲਾਹ ਦੇਣੀ ਹੈਗੀ। ਜੇ ਆਪਾਂ ਇਹ ਵਿੱਚ ਰੱਖ ਲਈਏ ਤਾਂ ਆਪਣੀ ਸਲਵਾਰ ਦੀ ਲੁੱਕ ਆ ਜਿਹੜੀ ਉਹ ਖਰਾਬ ਹੋ ਜਾਂਦੀ ਹੈਗੀ ਕੰਨੀ ਦੇ ਨਾਲ। ਇਧਰੋਂ ਵੀ ਆਪਣਾ ਕੱਪੜਾ ਇੱਕੋ ਜਿਹਾ ਗਾ। ਇਹਨੂੰ ਐਸੇ ਤਰ੍ਹਾਂ ਤੁਸੀਂ ਕੀ ਕਰਨਾ, ਦੇਖੋ ਇਹਨੂੰ ਇੱਕ ਸਾਈਡ ਤੋਂ ਇੱਦਾਂ ਮੋੜ ਲੈਣਾ ਗਾ। ਐਵੇਂ ਮੋੜ ਕੇ ਆਪਾਂ ਇਹਨੂੰ ਰੱਖਾਂਗੇ। ਮੋੜਨ ਤੋਂ ਬਾਅਦ ਤੁਸੀਂ ਮਿਣ ਲੈਣਾ ਗਾ। ਆਪਾਂ ਜਿੰਨੇ ਗੋਡੇ ਪਾਉਣੇ ਆ ਤੁਸੀਂ ਉਨੀ ਚੌੜਾਈ 'ਚ ਇਹਨੂੰ ਫੋਲਡ ਕਰ ਲੈਣਾ ਹਾਫ 'ਚ। ਆਪਾਂ 12 ਇੰਚ ਦੇ ਪਾਉਣੇ ਆ ਤਾਂ ਆਪਾਂ 6 ਇੰਚ 'ਚ ਕਰਿਆ ਗਾ। ਇਸ ਤਰ੍ਹਾਂ ਦੇਖੋ, ਵੱਧ ਘੱਟ ਤੁਸੀਂ ਸੈੱਟ ਕਰ ਲਿਓ। 6 ਇੰਚ ਆਪਾਂ ਇਹਦੇ ਗੋਡੇ ਜਿਹੜੇ ਪਾਉਣੇ ਹੈਗੇ, ਆਪਾਂ ਉਨਾ ਹੀ ਫੋਲਡ ਕਰ ਲੈਣਾ ਗਾ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ, ਸਾਰੇ ਨੂੰ ਇੱਕੋ ਜਿਹਾ ਕਰ ਲੈਣਾ। ਫਿਰ ਤੁਸੀਂ ਕੀ ਕਰਨਾ, ਦੇਖੋ ਇਹਨੂੰ ਜਿਹੜਾ ਇੱਧਰ ਕੱਪੜਾ ਬਚ ਗਿਆ ਆਪਣਾ, ਦੇਖੋ ਦਿਖਾਈ ਨਹੀਂ ਦੇ ਰਿਹਾ ਆਪਾਂ ਨੂੰ, ਇੱਥੇ ਆਪਣੇ ਗੋਡੇ। ਹੁਣ ਆਪਾਂ ਕੀ ਕਰਨਾ, ਜਿੰਨੀ ਆਪਣੀ ਸਲਵਾਰ ਦੀ ਲੰਬਾਈ ਆ ਉਹਦੇ ਚੋਂ 4 ਇੰਚ ਘਟਾ ਕੇ ਨਿਸ਼ਾਨ ਆ ਜਿਹੜਾ ਉਹ ਲਗਾ ਲੈਣਾ ਗਾ ਲੰਬਾਈ ਦਾ। ਪਹਿਲਾਂ ਆਪਾਂ ਗੋਡਿਆਂ ਤੇ ਲਗਾਵਾਂਗੇ। ਵੈਸੇ ਤਾਂ ਆਪਾਂ ਕੱਟ ਵੀ ਕਰ ਦਿੰਦੇ ਹੁੰਦੇ ਆ, ਪਰ ਆਪਾਂ ਕੱਟ ਨਹੀਂ ਕਰਦੇ। ਹੁਣ ਆਪਾਂ ਇਹਦੀ ਇੱਕ ਸਾਈਡ ਨਾਲ ਹੀ ਸਿਲਾਈ ਹੈ ਜਿਹੜੀ ਉਹ ਗੋਡੇ ਆ ਜਿਹੜੇ ਅਟੈਚ ਕਰ ਦਾਂਗੇ। ਇੱਥੋਂ ਦੇਖੋ ਇਹ ਨਿਸ਼ਾਨ ਹੋ ਗਿਆ, ਇਹ ਆਪਣੇ ਗੋਡੇ ਹੋ ਗਏ। ਇੱਧਰੋਂ ਆਪਾਂ ਜੁਆਇੰਟ ਹੈ ਜਿਹੜਾ ਇੱਦਾਂ ਹੀ ਰੱਖਾਂਗੇ, ਇੱਧਰ ਆਪਣੀ ਸਿਲਾਈ ਆਊਗੀ। ਇੱਥੇ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਵੀ ਆਪਾਂ ਨਾਪ ਨੂੰ ਇਸ ਤਰ੍ਹਾਂ ਸਿੱਧਾ ਨਿਸ਼ਾਨ ਜਿਹੜਾ ਲਗਾ ਲੈਣਾ। ਹੁਣ ਆਪਾਂ ਜਿੱਥੇ ਆਹ ਵਾਲਾ ਦੇਖੋ ਆਪਣੇ ਗੋਡੇ ਫੋਲਡ ਕਰੇ ਹੋਏ, ਇੱਥੋਂ ਰੱਖ ਕੇ ਆਪਾਂ 2.5 ਇੰਚ ਦਾ ਨਿਸ਼ਾਨ ਲਗਾਉਣਾ ਕੁੰਦੇ ਦਾ। ਇਹ ਹੋ ਗਿਆ ਨਿਸ਼ਾਨ 2.5 ਇੰਚ ਦਾ। ਇਹ ਆਪਣੇ ਗੋਡੇ ਹੋ ਗਏ 6 ਇੰਚ ਦੇ ਗੋਡੇ ਤੇ 2.5 ਇੰਚ ਦਾ ਲੰਬਾ ਨਿਸ਼ਾਨ। ਇਸ ਤੋਂ ਬਾਅਦ ਆਪਾਂ ਉਧਰਲੀ ਸਾਈਡ ਆਸਨ ਦਾ ਆਪਣੇ ਦਾ ਨਿਸ਼ਾਨ ਲਗਾਉਣਾਗਾ। ਆਸਨ ਹੈਗਾ ਆਪਣਾ 11 ਇੰਚ। ਇੱਥੋਂ ਆਪਾਂ ਨਿਸ਼ਾਨ ਲਗਾ ਲਿਆ 11 ਇੰਚ ਤੇ। ਤੇ ਹੁਣ ਆਪਾਂ ਇੱਥੋਂ ਲਗਾਉਣਾਗਾ ਇੱਧਰ ਨੂੰ, ਜਿੱਥੇ ਆਪਾਂ 11 ਇੰਚ ਦਾ ਨਿਸ਼ਾਨ ਲਗਾਇਆ ਉੱਥੋਂ ਲਗਾਉਣਾ 2.5 ਇੰਚ। ਉਹ ਵਾਲੇ ਨਿਸ਼ਾਨ ਨੂੰ ਤੁਸੀਂ ਇਹਦੇ ਨਾਲ ਮਿਲਾ ਲੈਣਾ ਹੈਗਾ ਜਿਹੜਾ ਇੱਧਰ ਆਪਾਂ ਨਿਸ਼ਾਨ ਲਗਾਇਆ ਸੀ। ਇਸ ਤਰ੍ਹਾਂ ਇਹ ਹੋ ਗਈ ਇੱਕ ਸਾਈਡ ਦੇ ਕੁੰਦੇ। ਹੁਣ ਆਪਾਂ ਦੂਜੀ ਸਾਈਡ ਦੇ ਜਿਹੜੇ ਉਹ ਕੱਟ ਕਰਨੇ ਆ। ਹੁਣ ਉਹ ਵਾਲਾ ਨਿਸ਼ਾਨ ਦੇਖੋ, ਜਿੰਨੀ ਆਪਣੀ ਸਲਵਾਰ ਦੀ ਲੰਬਾਈ ਹੈ, ਮੈਂ ਬਾਰ-ਬਾਰ ਦੱਸਦੀ ਹੁੰਦੀ ਆ ਵੀ ਜਿਹੜੀ ਸਲਵਾਰ ਦੀ ਲੰਬਾਈ ਹੈ ਉਹ ਤੁਸੀਂ ਬੈਲਟ ਨੂੰ ਵਿੱਚ ਨਾਪ ਕੇ ਰੱਖਣੀ ਹੈਗੀ, ਬੈਲਟ ਤੋਂ ਲੈ ਕੇ ਨੀਚੇ ਤੱਕ। ਕੱਲੀ ਨੀਚੇ ਨੀਚੇ ਵੀ ਜਿੱਥੋਂ ਆਪਣੇ ਵਾਲ ਸਟਾਰਟ ਹੁੰਦੇ ਉੱਥੋਂ ਨਾ ਨਾਪਿਆ ਕਰੋ, ਉੱਪਰੋਂ ਤੋਂ ਨਾਪ ਕੇ 4 ਇੰਚ ਘਟਾ ਕੇ ਫੇਰ ਕਟਾਈ ਕਰਨੀ ਹੁੰਦੀ ਹੈਗੀ। ਵੈਸੇ ਬੈਲਟ 5 ਇੰਚ ਦੀ ਹੁੰਦੀ ਹੈ, 1 ਇੰਚ ਆਪਾਂ ਸਿਲਾਈਆਂ ਲਈ ਰੱਖਦੇ ਹਾਂ, ਤਾਂ ਕਰਕੇ ਆਪਾਂ 4 ਇੰਚ ਹੀ ਘਟਾਉਣਾ ਹੁੰਦਾ। ਇੱਥੋਂ ਵੀ ਆਪਾਂ 33 ਇੰਚ ਦਾ ਲਾ ਲਿਆ। ਫਿਰ ਇਧਰੋਂ ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ ਸੀ ਆਸਨ ਦਾ, ਦੇਖੋ ਇੱਥੋਂ ਆਪਾਂ ਓਨਾ ਹੀ ਜਿੰਨਾ ਉਧਰ ਆਸਨ ਰੱਖਿਆ 11 ਇੰਚ, ਫਿਰ ਇਹ ਵਾਲੇ ਨਿਸ਼ਾਨ ਨੂੰ ਵੀ ਉਹਦੇ ਨਾਲ ਆਪਾਂ ਮਿਲਾ ਲੈਣਾਗਾ ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਟਾਈ ਦੇਖੋ ਕਿਸ ਤਰ੍ਹਾਂ ਕਰਨੀ ਹੈਗੀ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਇੱਥੋਂ। ਆਹ ਵਾਲਾ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਇੱਥੋਂ ਆਪਾਂ ਸਟਾਰਟ ਕਰਨਾਗਾ। 2.5 ਇੰਚ ਦੇ ਨਿਸ਼ਾਨ ਤੱਕ ਕੱਟ ਕਰ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਲਾਹ ਲੈਣਾਗਾ। ਇੱਥੋਂ ਵੀ ਆਪਾਂ ਇਹ ਵਾਲਾ ਨਿਸ਼ਾਨ ਜਿਹੜਾ ਕੱਟ ਕਰ ਲੈਣਾ। ਇਸ ਤੋਂ ਬਾਅਦ ਕੀ ਕਰਨਾ, ਦੇਖੋ ਇਹਦਾ ਆਪਾਂ ਕੱਪੜਾ ਜਿਹੜਾ ਉਹ ਨਾਲ ਹੀ ਰੱਖਿਆ, ਇਹਨੂੰ ਆਪਾਂ ਬਾਅਦ ਚ ਕੱਟ ਕਰਾਂਗੇ। ਇਹਦਾ ਆਪਾਂ ਇੱਥੋਂ ਸਿੱਧਾ ਕੱਟ ਕਰ ਲਾਂਗੇ ਕਿਉਂਕਿ ਆਹ ਕੱਪੜਾ ਆਪਾਂ ਜਿਹੜਾ ਇਹ ਬੈਲਟ ਵਾਸਤੇ ਰੱਖਣਾਗਾ। ਇਹਨੂੰ ਆਪਾਂ ਇੱਥੋਂ ਕੱਟ ਕਰਾਂਗੇ। ਇਹਦੇ ਨਾਲ ਆਪਣੀ ਸਲਵਾਰ ਦਾ ਫੇਰ ਵੀ ਹੈ ਜਿਹੜਾ ਉਹ ਵੀ ਵੱਧ ਜਾਂਦਾਗਾ, ਜ਼ਿਆਦਾ ਹਲਕੀ ਸਲਵਾਰ ਨਹੀਂ ਬਣਦੀ। ਹੁਣ ਦੇਖੋ ਇਹ ਕਿਸ ਤਰ੍ਹਾਂ ਹੋਊਗਾ ਅਟੈਚ। ਆਹ ਆਪਣੀ ਜਿਹੜਾ ਨਿਸ਼ਾਨ ਆ ਦੇਖੋ ਇਹ ਆਪਣੇ ਗੋਡੇ ਦੀ ਉਹ ਆ ਗਈ ਲਾਈਨ। ਇਹ ਇਸ ਤਰ੍ਹਾਂ ਇੰਨਾ ਫੇਰ ਹੋਊਗਾ ਦੇਖੋ ਇੱਕ ਸਾਈਡ ਦਾ ਆਪਣੀ ਸਲਵਾਰ ਦਾ, ਤੇ ਬਹੁਤ ਹੈਵੀ ਸਲਵਾਰ ਬਣੂਗੀ। ਹੁਣ ਆਪਾਂ ਕੀ ਕਰਨਾ, ਦੇਖੋ ਇਸ ਤਰ੍ਹਾਂ ਕੱਪੜੇ ਨੂੰ ਰੱਖ ਕੇ ਜਿਹੜਾ ਇਹ ਵੱਧ ਵਾਲਾ ਇਹਨੂੰ ਆਪਾਂ ਲਾਹ ਦੇਣਾਗਾ।
ਇਹ ਆਪਣੇ ਪਲੋਈਆਂ ਵਗੈਰਾ ਦੇ ਨੀਚੇ ਲਾਉਣ ਦੇ ਕੰਮ ਆ ਜਾਊਗਾ। ਤੇ ਆਪਣੀ ਸਲਵਾਰ ਆ ਜਿਹੜੀ, ਦੇਖੋ ਇਸ ਤਰ੍ਹਾਂ ਪੂਰੀ ਹੈਵੀ ਬਣ ਕੇ ਤਿਆਰ ਹੋਊਗੀ। ਜਿਹੜਾ ਆਹ ਵਾਲਾ ਕੱਪੜਾ, ਇਹਦੇ ਚੋਂ ਆਪਾਂ ਬੈਲਟ ਲਾ ਲਾਂਗੇ। ਬੈਲਟ 'ਚ ਤਾਂ ਆਪਾਂ ਜੋੜ ਵੀ ਪਾ ਦਿੰਨੇ ਹੁੰਨੇ ਹੈਗੇ। ਇਹ ਵਾਲਾ ਜਿਹੜਾ ਕੱਪੜਾ ਬਚ ਗਿਆ, ਇਹਨੂੰ ਆਪਾਂ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ। ਜੇ ਤਾਂ ਆਪਣੀ ਚੌੜਾਈ 'ਚ ਇਸ ਤਰ੍ਹਾਂ ਬੈਲਟ ਪੂਰੀ ਆਉਂਦੀ ਹੈਗੀ, 7.5 ਦੀ ਆਪਾਂ ਕਟਾਈ ਕਰਦੇ ਹੁੰਨੇ ਹੈਗੇ, ਫਿਰ ਤਾਂ ਠੀਕ ਹੈ, ਨਹੀਂ ਆਪਾਂ ਨੀਫਾ ਲਾ ਦਿੰਦੇ ਹੁੰਨੇ ਉੱਪਰਲੀ ਸਾਈਡ। ਇਹ 7.5 ਦੀ ਪੂਰੀ ਹੈਗੀ, ਦੇਖੋ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਕੱਟ ਕਰ ਲੈਣਾਗਾ। ਬੈਲਟ ਦੀ ਜਿਹੜੀ ਲੰਬਾਈ ਹੈਗੀ ਉਹ ਹੈਗੀ 28 ਤੇ 29 ਹੈਗਾ, ਆਪਾਂ ਇੱਦਾਂ ਹੀ ਰੱਖ ਲਾਂਗੇ ਇਹਨੂੰ। ਆਹ ਵਾਲਾ ਕੱਪੜਾ ਜਿਹੜਾ ਲਾ ਦਾਂਗੇ। ਇਹ ਪੂਰੇ ਹੈਵੀ ਨਾਪ ਦੀ ਸਲਵਾਰ ਬਣਾਈ ਆ ਆਪਾਂ, ਜਿਹਦੀ ਬੈਲਟ 28 ਇੰਚ ਤਿਆਰ ਆ। ਇਹ ਹੋ ਗਈ ਆਪਣੀ ਬੈਲਟ ਦੀ ਕਟਾਈ। ਤੁਸੀਂ ਵੀ ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਾਈ ਹੈ ਜਿਹੜੀ ਕਰ ਸਕਦੇ ਹੋਗੇ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।